ਬਹੁਤ ਭਰਾਵਾਂ ਦੇ ਫੋਨ ਮੈਸੇਜ ਇਹੀ ਆਉਂਦੇ ਆ, ਕਿੱਥੋਂ ਸਮਾਨ ਲੈ ਕੇ ਆਏ ਹੋ, ਕਿੰਨਾ ਕੁ ਖਰਚਾ ਹੁੰਦਾ ਇਹ ਤੇ ਵੀਰੇ, ਤੇ ਆਪਣੇ ਫਾਰਮ ਦੀ ਲੰਬਾਈ ਚੌੜਾਈ ਪੁੱਛਦੇ ਹੁੰਦੇ ਆ ਭਰਾ ਵੀ ਕਿੰਨੀ ਲੰਬਾਈ ਚੌੜਾਈ ਆ। ਤੂੰ ਖੁੱਲ ਗਿਆ। Live 'ਚ ਜੁੜ ਜਾਓ ਬਾਈ, ਸਾਰੇ ਭਰਾਵਾਂ ਨਾਲ ਗੱਲਬਾਤ ਕਰਦੇ ਆ। ਕਿੰਨਾ ਲੰਮਾ ਚੌੜਾ ਫਾਰਮ ਆ ਇਹ ਆਪਣਾ ਤੇ ਕਿੰਨੇ ਪਸ਼ੂ ਇਹਦੇ 'ਚ ਆਪਾਂ ਬੰਨ੍ਹ ਸਕਦੇ ਆ ਵਧੀਆ ਖੁੱਲੇ ਡੁੱਲੇ। ਸਸਤਾ ਗਾ ਤੇ ਹੋਰਾਂ ਤੋਂ ਬਹੁਤ ਵਧੀਆ ਚੀਜ਼ ਆ। ਗਰਮੀਆਂ 'ਚ ਬਾਈ ਜੀ ਬਿਲਕੁਲ ਐ ਨਜ਼ਾਰੇ ਲੈਂਦੇ ਆ ਸਾਰੀ ਗਰਮੀ ਪਸ਼ੂ। ਖੜ ਜਾ ਪੁੱਤ, ਬੰਨ ਦਗੇ। ਖੁੱਲ ਕਿਵੇਂ ਗਿਆ ਤੂੰ? ਲੈ ਬਾਈ ਬਣੇ, ਅੱਗੇ ਅੱਗੇ ਸ਼ੇਅਰ ਕਰ ਦਿਓ ਤੇ ਨਾਲੇ ਸਾਰੇ ਭਰਾਵਾਂ ਨਾਲ ਗੱਲਬਾਤ ਹੋ ਜੂ, ਸਾਰਿਆਂ ਨੂੰ ਪਤਾ ਲੱਗ ਜੂ। ਕਿਸੇ ਬਾਈ ਨੇ ਨਵਾਂ ਫਾਰਮ ਬਣਾਉਣਾ ਹੁੰਦਾ ਹਨਾ, ਤਾਂ ਬਹੁਤ ਵਧੀਆ ਚੀਜ਼ ਆ। ਇਹ ਦੇਖ ਲਓ ਵੀਰੇ, ਜਿਹੜੀ ਆ ਛੱਤ ਆ ਨਾ, ਗਾਡਰ ਤੋਂ ਗਾਡਰ ਦੀ ਜੇ ਦੂਰੀ ਦੀ ਆਪਾਂ ਗੱਲ ਕਰੀਏ, 4 ਕੁ ਫੁੱਟ ਗੈਪ ਰੱਖਿਆ ਹੋਇਆ ਆਪਾਂ। ਇਹ 4 ਤੋਂ ਤੁਸੀਂ ਘੱਟ ਰੱਖ ਸਕਦੇ ਹੋ, ਵੱਧ ਨਹੀਂ ਕਰਨਾ। 4 ਤੋਂ 3.5 ਫੁੱਟ ਕਰ ਲਿਓ, ਉਨੀ ਸਖਤਾਈ ਜ਼ਿਆਦਾ ਬਣੂਗੀ ਵੀਰੇ ਛੱਤ ਦੀ, ਜਿੰਨੇ ਗਾਡਰ ਨੇੜੇ ਹੋਣਗੇ ਇੱਕ ਦੂਸਰੇ ਤੋਂ ਵੀਰੇ। ਤੇ ਇਹ ਨਾ ਜਿਹੜਾ ਬਾਸ ਆ, ਇਹ ਲਫਦਾ ਨਹੀਂ ਹੈਗਾ। ਵਿੱਚ ਭਰਾ ਕਹਿ ਦਿੰਦਾ ਵੀ ਕੋਈ ਮਿਸਤਰੀ ਹੋਵੇ ਜਿਹੜਾ ਤੁਹਾਡੇ ਇੱਥੇ ਪਾਉਂਦਾ, ਉਹਦਾ ਨੰਬਰ ਦੇ ਦਿਓ ਵੀਰੇ। ਜਿਹੜਾ ਇਹ ਆਪਣੇ ਮਿਸਤਰੀ ਸੀਗਾ ਨਾ ਪਿੰਡ ਦਾ ਜੀ, ਆਮ ਜਿਹੜਾ ਘਰ ਵਗੈਰਾ ਬਣਾਉਂਦੇ ਆ, ਉਹੀ ਬੰਦਾ ਸੀ, ਉਸੇ ਤੋਂ ਆਪਾਂ ਇਹ ਬਣਵਾਇਆ ਹੋਇਆ ਗਾ। ਮਿਸਤਰੀ ਆਪਣੇ ਕੋਲੇ ਹੈ ਨਹੀਂ ਵੀਰੇ, ਆਪਾਂ ਤੁਹਾਨੂੰ ਦੱਸ ਦਿੰਨੇ ਆ। ਸਮਾਨ ਆ ਜਿਹੜਾ ਇਹਦਾ, ਸਾਰਾ ਸਮਾਨ ਮਿਲੂ ਵੀਰੇ। ਸਾਡੇ ਨੇੜੇ ਹੈਗਾ ਬਠਿੰਡਾ ਜ਼ਿਲ੍ਹਾ ਆਪਣਾ ਤੇ ਪਿੰਡ ਆ ਮੇਰਾ ਕੋਟਭਾਰਾ। ਭੁੱਚੋ ਮੰਡੀ ਤੋਂ ਵੀਰੇ ਸਮਾਨ ਮਿਲ ਜਾਂਦਾ ਗਾ। ਜਿੰਨਾ ਮਰਜ਼ੀ ਤੁਸੀਂ ਸਮਾਨ ਲੈ ਸਕਦੇ ਹੋ, ਜਿੰਨੇ ਮਰਜ਼ੀ ਸਕੁਏਅਰ ਫੁੱਟ ਆ, ਜਦੋਂ ਮਰਜ਼ੀ ਆ ਜਾਓ ਉੱਥੇ। ਐਂ ਨਹੀਂ ਵੀ ਬੰਦੇ ਨੂੰ ਉੱਥੇ ਸਮਾਨ ਨਾ ਮਿਲੂ, ਜਿੰਨਾ ਮਰਜ਼ੀ ਸਮਾਨ ਤੁਸੀਂ ਉੱਥੋਂ ਖਰੀਦ ਸਕਦੇ ਹੋ। 33 ਫੁੱਟ ਦਾ ਵੀਰੇ ਇਹ ਹੈਗਾ ਲੰਬਾ, 33 ਫੁੱਟ ਆਪਣਾ ਫਾਰਮ ਲੰਮਾ ਵੀਰੇ, ਤੇ 22 ਫੁੱਟ ਹੈਗੀ ਇਹਦਾ ਐਂ ਚੌੜਾਈ 'ਚ। ਦੋਵੇਂ ਸਾਈਡ ਤੁਸੀਂ ਜਿਵੇਂ ਮਰਜ਼ੀ ਪਸ਼ੂ ਬੰਨ੍ਹ ਸਕਦੇ ਹੋ ਆਰਾਮ ਨਾਲ, ਦੋਵੇਂ ਸਾਈਡ ਖੜੇ ਰਹਿੰਦੇ। ਐ ਨਹੀਂ ਹੈਗਾ ਵੀ ਜ਼ਿਆਦਾ ਕੋਈ ਵਿੱਚ ਗੰਦ ਮੰਦ ਜਿਹਾ ਫੈਲਦਾ ਹੋ ਜਾਂ ਇੱਕ ਦੂਜੇ ਦਾ ਗੋਹਾ ਵੱਢੀ ਜਾਣਗੇ। 10 ਤੋਂ 12 ਪਸ਼ੂ ਆਰਾਮ ਨਾਲ ਖੁੱਲੇ ਡੁੱਲੇ ਵਧੀਆ ਖੜਦੇ ਆ ਬਾਈ। ਤੇ ਸਮਾਨ ਤੁਹਾਨੂੰ ਆਪਾਂ ਦੱਸਤਾ ਭੁੱਚੋ ਮੰਡੀ ਤੋਂ, ਜਿੰਨਾ ਮਰਜ਼ੀ ਲਿਆਇਓ। 4 ਤੋਂ ਘੱਟ ਰੱਖਣਾ, 4 ਫੁੱਟ ਤੋਂ ਗੈਪ, 4 ਤੋਂ ਵਧਾਉਣਾ ਨਹੀਂ, 3.5 ਵੀ ਰੱਖ ਸਕਦੇ ਹੋ ਗਾਡਰ ਦਾ ਗੈਪ ਬਾਈ। ਤੇ ਜਿਹੜਾ ਤੁਸੀਂ ਐ 22 ਫੁੱਟ ਚੌੜਾਈ 'ਚ ਕਰੋਗੇ ਤਾਂ ਵਿਚਾਲੇ ਪੂਰਾ ਫੁੱਲ ਹੈਵੀ ਗਾਡਰ ਹੋਣਾ ਚਾਹੀਦਾ ਵੀਰੇ। ਆਹ ਦੇਖ ਲਓ, ਜਿਵੇਂ ਟ੍ਰੇਨ ਦੀ ਲਾਈਨ ਜਿਹੀ ਵਾਲੀਆਂ ਨਹੀਂ ਗਾਡਰ ਹੁੰਦੇ, ਉਹ ਗਾਡਰ ਆ ਇਹ, ਬਹੁਤ ਜ਼ਿਆਦਾ ਹੈਵੀ ਵੀਰੇ ਇਹ ਗਾਡਰ ਆ। ਤੇ ਛੱਤ ਦਾ ਜਮਾਂ ਐ ਨਜ਼ਾਰਾ ਬਾਈ, ਗਰਮੀਆਂ 'ਚ ਪਸ਼ੂਆਂ ਨੂੰ ਐ ਨਹੀਂ ਪਤਾ ਲੱਗਦਾ ਵੀ ਆਪਾਂ ਕਿੱਥੇ ਬੈਠੇ ਆ। ਉੱਪਰੋਂ ਆਹ ਫੁਹਾਰੇ ਦੇਖ ਲਓ, ਇਹ ਚਲਾ ਦਿੰਦਾ ਹੁੰਦਾ ਮੈਂ ਗਰਮੀ 'ਚ, ਜਮਾਂ ਸੁਰਗਾਂ 'ਚ ਨਜ਼ਾਰੇ ਲੈਂਦੇ ਆ ਬਾਈ ਪਸ਼ੂ। ਤੇ ਸਿਆਲਾਂ 'ਚ ਵੀ ਨਜ਼ਾਰਾ ਇਹਦਾ, ਸਿਆਲਾਂ 'ਚ ਵਧੀਆ ਐਨ ਗਰਮ ਰਹਿੰਦਾ ਹੈਗਾ ਤੇ ਗਰਮੀਆਂ 'ਚ ਰਹਿੰਦਾ ਪੂਰਾ ਵਧੀਆ ਠੰਡਾ ਠਾਰ। ਪਸ਼ੂ ਨੂੰ ਕੋਈ ਇੱਕ ਪੈਸੇ ਦੀ ਦਿੱਕਤ ਨਹੀਂ ਆਉਂਦੀ ਤੇ ਸਸਤਾ ਵੀ ਹੈਗਾ ਬਾਈ। ਜੇ ਇਕੱਲਾ ਸਿਰਕੀ ਕਾਨੇ ਦੀ ਮੈਂ ਗੱਲ ਕਰਾਂ ਨਾ ਬਾਈ, 33 ਗੁਣਾ 22 ਫੁੱਟ 'ਚ ਆਪਣੇ ਲਗਭਗ ਇਹ 15,000 ਦਾ ਸਮਾਨ ਆਇਆ ਸੀ ਮੇਰੇ ਆਈਡੀਏ ਦਾ, ਵੀ ਸਾਲ ਡੇਢ ਸਾਲ ਹੋ ਗਿਆ, ਬਸ 15 ਕੁ, ਇੰਨਾ ਕੋਈ ਜ਼ਿਆਦਾ ਮਹਿੰਗਾ ਨਹੀਂ ਹੈਗਾ। ਜਿਹੜਾ ਖਰਚਾ ਆਉਣਾ ਉਹ ਆਪਣਾ ਵੀਰੇ ਗਾਡਰਾਂ ਗੁਡਰਾਂ ਤੇ ਇਹਨਾਂ 'ਤੇ ਥੋੜ੍ਹਾ ਜਿਹਾ ਖਰਚਾ ਜ਼ਰੂਰ ਵੱਧ ਆਉਂਦਾ ਹੈਗਾ। ਇਹ ਬਾਅਦ 'ਚੋਂ ਵੀ ਆਪਾਂ ਨੂੰ ਕੰਮ ਦੇ ਜਾਂਦੇ ਆ। 10 ਕੁ ਸਾਲ ਇਹਦੀ ਹੈਗੀ ਆ ਮਨਿਆਦ ਸਿਰਕੀ ਕਾਨੇ ਦੀ, 10-12 ਸਾਲਾਂ ਦੀ ਮਨਿਆਦ ਆ ਵਧੀਆ। ਤੇ ਉਹ ਤੋਂ ਬਾਅਦ ਜੇ ਤੁਸੀਂ ਹੋਰ ਚਾਹੁੰਦੇ ਹੋ ਛੱਤ ਉੱਪਰ ਦੁਬਾਰੇ ਵੀ ਇਹੀ ਰਿਪੀਟ 'ਚ ਪਾ ਸਕਦੇ ਆ। 10-12 ਸਾਲ ਬਹੁਤ ਹੁੰਦੇ ਆ ਵੀਰੇ, ਹੈ ਨਾ। ਗਾਡਰ ਆ ਜਿਹੜੇ ਉਵੇਂ ਦੇ ਉਵੇਂ ਰਹਿਣਗੇ, ਇਹਨਾਂ ਨੂੰ ਕੋਈ ਇੱਕ ਪੈਸੇ ਦਾ ਉਹ ਨਹੀਂ, ਖਰਾਬ ਨਹੀਂ ਹੁੰਦੇ। ਰੰਗ ਰੁੰਗ ਵੱਜ ਜੇ ਤਾਂ ਵਧੀਆ। ਦੇਖੋ ਦੋ ਗਾਡਰਾਂ 'ਤੇ ਇੱਧਰ ਰੰਗ ਨਹੀਂ ਵੱਜਿਆ, ਬਾਕੀ ਆ ਗਾਡਰਾਂ ਦੇ ਕਲਰ ਰੰਗ ਕਰਤਾ ਸੀ ਤੇ ਵਧੀਆ ਫਾਰਮ ਆ। ਉਹ ਮੇਰੇ ਦਾਤੇ ਦੀ, ਬਾਬੇ ਨਾਨਕ ਦੀ, ਦਸੇ ਗੁਰੂਆਂ ਦੀ ਫੋਟੋ ਆ ਗਈ, ਜਿਨ੍ਹਾਂ ਦੀ ਕਰਮਾਂ ਸਿਰ ਤੇ ਚੱਲੀ ਜਾਂਦੇ ਆ। ਮਾਲਕ ਆ ਬਾਬੇ ਦਾ ਆਪਣੇ ਹੱਥ ਤੇ। ਇਹ ਦੇਖੋ, ਤੇ ਬਾਕੀ ਬਈ ਇਹ ਫਾਰਮ ਆ, ਹਨਾ। ਜਿਹੜੀ ਬਈ ਆਹ ਜਗ੍ਹਾ ਰੱਖੀ ਆ, ਇਹ ਮੈਂ ਕੱਚਾ ਰੱਖਿਆ ਇੱਥੋਂ। ਕੱਚਾ ਤਾਂ ਰੱਖਿਆ ਸਿਆਲਾਂ 'ਚ, ਹਨਾ ਬਈ, ਪਸ਼ੂਆਂ ਨੂੰ ਆਪਾਂ ਬਾਹਰ ਜ਼ਿਆਦਾ ਕੱਢ ਨਹੀਂ ਸਕਦੇ ਬਾਹਲੇ ਸਿਆਲ, ਜਦੋਂ ਠੰਡਾਂ 'ਚ ਸੂੰਦੀਆਂ ਮੱਝਾਂ, ਉਦੋਂ ਕੱਚੇ 'ਚ ਇੱਥੇ ਆਰਾਮ ਨਾਲ ਬੰਨ੍ਹ ਦਿੰਦੇ ਹਾਂ, ਚੰਗਾ ਰੇਤਾ ਰੂਤਾ ਸਿੱਟ ਦਿੰਦੇ ਹਾਂ ਤੇ ਇਹ ਕੱਚੇ 'ਚ ਪਸ਼ੂ ਵਧੀਆ ਆਰਾਮ ਨਾਲ ਬਹਿ ਕੇ ਸੂੰਦੇ ਆ। ਠੀਕ ਆ ਬਾਈ। ਤੇ ਆਹ ਦੇਖ ਲਓ, ਆਹ ਮਿਨਰਲ ਮਿਕਸਚਰ ਪਿਆ। ਭਰਾ ਕਹਿੰਦੇ ਕੀ ਪਾਉਂਦੇ ਹੋ? ਮਿਨਰਲ 27 ਪਾਊਡਰ ਪਾ ਲੈਂਦੇ ਹਾਂ ਵੀਰੇ, ਨਾਲ ਬਦਲ ਬਦਲ ਕੇ ਪਾਉਂਦੇ ਰਹਿੰਦੇ ਹਾਂ ਕਦੇ ਕੋਈ। ਇਹਦਾ ਰਿਜ਼ਲਟ ਆਪਾਂ ਨੂੰ ਵਧੀਆ ਮਿਲਿਆ ਤਾਂ ਬਾਲਟੀ ਮੰਗਾ ਲਈ ਆਪਾਂ, ਤੇ ਨਾਲ ਇਹ ਸਿਸਟਮ ਹੋ ਗਿਆ। ਮੇਨ ਇਹਦੇ ਬਾਰੇ ਗੱਲ ਸੀ ਬਾਈ, ਫਾਰਮ ਦਾ ਪੁੱਛਦੇ ਸੀ। ਜੇ ਕਿਸੇ ਭਰਾ ਦਾ ਕੋਈ ਸਵਾਲ ਹੈਗਾ ਬਾਈ ਤਾਂ ਆਪਾਂ ਨੂੰ ਪੁੱਛ ਲਓ, ਕੋਈ ਚੱਕਰ ਨਹੀਂ, ਤਾਂ ਆਪਾਂ ਤੁਹਾਨੂੰ ਦੱਸਾਂਗੇ ਜ਼ਰੂਰ ਵੀਰੇ। Welcome to live. ਤੇ ਦੋਸਤੋ, ਰੂਟੀਨ 'ਚ ਆਪਾਂ ਵੀਡੀਓ ਪਾਉਂਦੇ ਰਹਿੰਦੇ ਹਾਂ, ਜਿਵੇਂ ਸੇਲ ਪਰਚੇਜ ਵਾਲੀਆਂ ਵੀ ਕਈ ਵਾਰੀ ਵੀਰੇ ਮੱਝਾਂ ਗਾਵਾਂ ਜੋ ਵੀ ਆਪਾਂ ਪਾਉਂਦੇ ਆ, ਤਾਂ ਉਹ ਵੀ ਤੁਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਦੇਖ ਕੇ ਆਪਦਾ ਜਿਹੜੇ ਭਰਾ ਨੇ ਪੈਸੇ ਖਰਚਣੇ ਹੁੰਦੇ ਆ, ਫੁੱਲ ਤਸੱਲੀ ਕਰਕੇ ਜਾ ਕੇ ਕਿਸੇ ਦੇ ਘਰੇ ਪਸ਼ੂ ਖਰੀਦ ਸਕਦੇ ਹੋ। ਉਹ ਵੀ ਆਪਾਂ ਰੂਟੀਨ 'ਚ ਤੁਹਾਨੂੰ ਵੀਡੀਓ ਦਿਖਾਉਂਦੇ ਰਹਿੰਦੇ ਹਾਂ। ਮਾਲਕ ਜਿਹੋ ਜਿਹੀ ਜਾਣਕਾਰੀ ਦੇ ਦਿੰਦਾ, ਹੈ ਨਾ। ਬਾਕੀ ਵੀਰੇ ਅੱਜ ਕੱਲ੍ਹ ਯਕੀਨ ਕਿਸੇ 'ਤੇ ਨਹੀਂ, ਲੋਕ ਪੈਸੇ ਮਾਰੇ ਨਾ ਆਪਦੇ ਸਕੇ ਮਾਂ ਪਿਓ ਨੂੰ ਝੂਠ ਬੋਲ ਜਾਂਦੇ ਆ। ਆਪਣਾ ਤਾਂ ਫੇਰ ਕੰਮ ਹੈ ਨਾ ਦੂਰ ਦਾ ਰਹਿ ਜਾਂਦਾ ਹੈਗਾ।
ਤੇ ਆਪਦਾ ਸੋਚ ਸਮਝ ਕੇ ਵਧੀਆ ਤਰੀਕੇ ਨਾਲ ਬਾਕੀ ਚੰਗੇ ਤੋਂ ਚੰਗਾ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜਿਹੜਾ ਝੂਠਾ ਬੰਦਾ ਲੱਗੂ, ਉਹਦੀ ਆਪਾਂ ਵੀਡੀਓ ਬੰਦ ਕਰ ਦਿੱਤੀ, ਉਹ ਬੰਦਿਆਂ ਨੇ ਆਪਾਂ ਪਾਉਂਦੇ ਨਹੀਂ। ਤੇ ਇਹ ਆਪਣਾ ਫਾਰਮ ਆ ਵੀਰੇ, ਬਣਾ ਲਓ, ਵਧੀਆ ਕੰਮ ਆ, ਕੋਈ ਮਾੜਾ ਕੰਮ ਨਹੀਂ ਹੈਗਾ ਪਸ਼ੂਆਂ ਦਾ। ਆਪਦਾ ਕੰਮ ਆ, ਮਿਹਨਤ ਕਰੋ ਸਵੇਰੇ ਸ਼ਾਮ। ਤੇ ਬਾਕੀ ਵੀਡੀਓ ਦੇਖਣ ਲਈ ਸਾਰੇ ਸੱਜਣਾਂ ਦਾ ਧੰਨਵਾਦ, ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ ਵੀਰੇ। Live 'ਚ ਜੁੜਨ ਲਈ ਜਿੰਨੇ ਭਰਾ ਜੁੜੇ, ਧੰਨਵਾਦ ਬਾਈ ਜੀ ਸਾਰੇ ਬਾਈਆਂ ਦਾ।